ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਅੱਜ ਆਪਾਂ ਬਣਾਉਣ ਲੱਗੇ ਚਟਨੀ। ਇਹ ਹੈ ਅਨਾਰਦਾਨਾ, ਵਿੱਚ ਥੋੜ੍ਹੀ ਕਾਲੀ ਮਿਰਚ, ਥੋੜ੍ਹਾ ਜਿਹਾ ਨਮਕ, ਥੋੜ੍ਹੀ ਜਿਹੀ ਲਾਲ ਮਿਰਚ, ਬਾਕੀ ਆਪਾਂ ਹਰੀ ਮਿਰਚ ਸਵਾਦ ਅਨੁਸਾਰ ਪਾਵਾਂਗੇ ਜੇ ਦਿਲ ਕਰੂਗਾ। ਤੇ ਇਹਨੂੰ ਆਪਾਂ ਹੁਣ ਕੁੱਟ ਕੇ ਚੰਗੀ ਤਰ੍ਹਾਂ ਰਗੜਾਂਗੇ। ਰਗੜ ਕੇ ਅਨਾਰਦਾਨੇ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ, ਇੱਕ ਜਾਨ ਕਰਕੇ, ਤੇ ਫੇਰ ਆਪਾਂ ਮਤਲਬ ਬਾਕੀ ਚੀਜ਼ਾਂ ਜਿਹੜੀਆਂ ਉਹ ਵੀ ਫੇਰ ਪਾਵਾਂਗੇ, ਕਿਉਂਕਿ ਅਨਾਰਦਾਨਾ ਜਿਹੜਾ ਇਹ ਕੁੱਟਿਆ ਨਹੀਂ ਜਾਂਦਾ ਛੇਤੀ, ਇਸ ਲਈ ਇਹਨੂੰ ਆਪਾਂ ਪਹਿਲੋਂ ਕੁੱਟਾਂਗੇ, ਇਹ ਛੇਤੀ ਕੁੱਟਿਆ ਜਾਊਗਾ ਹੈਗਾ। ਵੈਸੇ ਤੇ ਮੇਰੇ ਕੋਲ ਕੁੰਡਾ ਦੂਸਰਾ ਨਹੀਂ ਹੈਗਾ ਉਹ ਵਾਲਾ, ਮੈਂ ਕਿਹਾ ਚੱਲ ਇਹਦੇ ਵਿੱਚ ਹੀ ਕੁੱਟਦੇ ਆਂ। ਅੱਜ ਮੇਰਾ ਬੜਾ ਦਿਲ ਕਰਦਾ ਸੀ, ਮੈਂ ਕਿਹਾ ਚਟਨੀ ਖਾਣੀ ਹੈਗੀ ਹੈ, ਸਬਜ਼ੀ ਕੋਈ ਨਹੀਂ ਬਣਾਉਣੀ ਹੈਗੀ। ਹਾਂਜੀ, ਤੇ ਆ ਜਾਓ ਜਿਹਨੇ ਜਿਹਨੇ ਦੁਪਹਿਰ ਦਾ ਖਾਣਾ ਖਾਣਾ ਹੈ ਚਟਨੀ ਨਾਲ। ਇਹਦੇ ਵਿੱਚ ਥੋੜ੍ਹੇ ਜਿਹੇ ਆਪਾਂ ਹੁਣ ਪਿਆਜ਼ ਪਾਵਾਂਗੇ ਤੇ ਥੋੜ੍ਹਾ ਵਿੱਚ ਪੁਦੀਨਾ ਪਾਵਾਂਗੇ, ਥੋੜ੍ਹਾ ਗੁੜ ਪਾਵਾਂਗੇ ਤੇ ਫਿਰ ਇਹਨਾਂ ਵਿੱਚ ਟਮਾਟਰ ਪਾ ਕੇ ਤੇ ਆਪਾਂ ਇਹ ਚਟਨੀ ਹੋ ਗਈ ਤਿਆਰ। ਚਾਰ ਪੰਜ ਜਣੇ ਆਪਾਂ ਇਸ ਨੂੰ ਵਧੀਆ ਤਰੀਕੇ ਨਾਲ ਖਾ ਸਕਦੇ ਹੈਗੇ ਆ। ਜੇ ਸਬਜ਼ੀ ਨਾਲ ਖਾਣੀ, ਸਬਜ਼ੀ ਨਾਲ ਖਾਓ, ਨਹੀਂ ਤੇ ਫਿਰ ਬਸ ਇੱਦਾਂ। ਮੈਨੂੰ ਤਾਂ ਇੱਦਾਂ ਟੇਸਟੀ ਲੱਗਦੀ ਹੈ। ਮੈਂ ਜੇ ਚਟਨੀ ਹੋਵੇ ਨਾਲ ਤਾਂ ਫਿਰ ਮੈਂ ਸਬਜ਼ੀ ਨਹੀਂ ਖਾਣੀ ਹੁੰਦੀ, ਬਸ ਮੈਂ ਚਟਨੀ ਖਾਣੀ ਇਕੱਲੀ। ਇਹ ਦੇਖੋ, ਇਹਦੇ ਵਿੱਚ ਆਪਾਂ ਪੁਦੀਨਾ, ਪੁਦੀਨਾ ਆਪਣੀ ਮਰਜ਼ੀ ਨਾਲ ਜਿੰਨਾ ਮਰਜ਼ੀ ਪਾਓ। ਟਮਾਟਰ ਆਪਾਂ ਬਾਅਦ 'ਚ ਪਾਉਣੇ ਆ, ਇਹ ਪਹਿਲੋਂ ਚਲ ਗਏ ਹੈਗੇ। ਇਸ ਕਰਕੇ ਤੁਸੀਂ ਇਹ ਚੀਜ਼ਾਂ ਨੂੰ ਥੋੜ੍ਹਾ ਧਿਆਨ ਰੱਖ ਲਿਓ ਹੈਗੇ। ਮੈਂ ਤੇ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਨਾ ਬਸ ਮੇਰੇ ਕੋਲ ਇੱਦਾਂ ਹੋ ਗਿਆ। ਵਿੱਚ ਲਸਣ ਵੀ ਥੋੜ੍ਹਾ ਪਾਇਆ ਆਪਾਂ। ਇਹਨੂੰ ਹੁਣ ਆਪਾਂ ਥੋੜ੍ਹਾ ਹੀ ਕੁੱਟਣਾ ਹੈ, ਕਿਉਂਕਿ ਇਹ ਝੱਟ ਕੁੱਟਿਆ ਜਾਣਾ ਹੈਗਾ।
ਟਮਾਟਰ।
ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਪਿਆਜ਼। ਇਸ ਕਰਕੇ ਆਪਾਂ, ਹਾਂਜੀ, ਇਹ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਹੈਗੇ। ਮਿਕਸ ਕਰੀ ਜਾਓ ਚੰਗੀ ਤਰ੍ਹਾਂ ਥੋੜ੍ਹਾ ਜਿਹਾ। ਇਹ ਵੀ ਆ ਕਿ ਇਹ ਕੁੱਟਿਆ ਤਾਂ ਚੱਲ ਛੇਤੀ ਜਾਂਦਾ ਹੈ, ਪਰ ਜੇ ਮਿਕਸ ਹੋਇਆ ਹੋਵੇ ਨਾ ਚੰਗੀ ਤਰ੍ਹਾਂ ਤਾਂ ਫੇਰ ਹੀ ਟੇਸਟੀ ਲੱਗਦਾ। ਜੇ ਪੱਤੇ ਪੱਤੇ ਜਿਹੇ ਹੀ ਆਉਣ ਤੇ ਫੇਰ ਵੀ ਨਹੀਂ ਵਧੀਆ ਲੱਗਦਾ ਐਡਾ। ਤੇ ਆਪਾਂ ਦੇਖੋ, ਇਹ ਕੁੱਟਿਆ ਗਿਆ, ਹੁਣ ਆਪਾਂ ਇਹਦੇ 'ਚ ਪਾ ਲਾਂਗੇ ਪਿਆਜ਼। ਇਹ ਦੇਖੋ, ਪਿਆਜ਼ ਆਪਣੀ ਮਰਜ਼ੀ ਨਾਲ, ਜਿੰਨੇ ਜੀਆਂ ਦੇ ਹਿਸਾਬ ਦੇ ਨਾਲ ਤੁਸੀਂ ਵੱਧ ਪਾਉਣੇ, ਵੱਧ ਪਾਓ ਹੈਗੇ। ਜ਼ਿਆਦਾ ਦਿਨਾਂ ਦੀ ਕੁੱਟਣੀ ਹੈ ਤੇ ਹੋਰ ਵੱਧ ਪਾ ਲਓ ਹੈਗੇ। ਆਪਾਂ ਤਾਂ ਕੁੱਟਣੀ ਹੁਣ ਹੁਣ ਵਾਸਤੇ, ਖਾਣ ਵਾਸਤੇ, ਇਸ ਕਰਕੇ ਆਪਾਂ ਇੰਨੀ ਕੁ ਕੁੱਟੀ ਹੈ। ਨਾਲੇ ਮੈਂ ਕਿਹਾ ਤੁਹਾਨੂੰ ਆਪਾਂ ਦਿਖਾ ਦਈਏ ਹੈਗੇ ਵੀ ਅਸੀਂ ਚਟਨੀ ਵੀ ਕੁੱਟ ਕੇ ਖਾ ਲੈਂਦੇ ਹੈਗੇ ਆ, ਜੇ ਨਾ ਸਬਜ਼ੀ ਹੋਵੇ ਤੇ। ਜ਼ਰੂਰੀ ਨਹੀਂ ਹੈਗੀ। ਤੇ ਵੈਸੇ ਵੀ ਮੇਰਾ ਤੇ ਸਬਜ਼ੀਆਂ ਤੋਂ ਜੀਅ ਜਿਹਾ ਜਿਹੜਾ ਉਹ ਅੱਕਿਆ ਪਿਆ ਹੈਗਾ ਏ, ਖਾਣ ਨੂੰ ਜੀਅ ਨਹੀਂ ਕਰਦਾ, ਸਾਰੀਆਂ ਸਬਜ਼ੀਆਂ ਤਲੀਆਂ। ਤੇ ਇਹ ਵੇਖਿਓ, ਜੇ ਜ਼ੋਰ ਦੀ ਕੁੱਟ ਕੇ ਤੇ ਨਾ ਥੱਲੇ ਪਿਆਜ਼ ਡਿੱਗਦੇ ਆ, ਇਸ ਕਰਕੇ ਆਪਾਂ ਇਹਨੂੰ ਹੌਲੀ ਹੌਲੀ ਕੁੱਟਣਾ ਹੈਗਾ।
ਹੌਲੀ ਹੌਲੀ ਕੁੱਟਾਂਗੇ ਤੇ ਸਹੀ ਤਰੀਕੇ ਨਾਲ ਮਿਕਸ ਹੋ ਜੂਗੀ ਹੈਗੀ। ਬਾਕੀ ਜਿਹੜੀ ਮਿਕਸੀ ਦੇ ਵਿੱਚ ਚਟਨੀਆਂ ਬਣਾਉਂਦੇ ਨੇ, ਉਹ ਬਣ ਤੇ ਜਾਂਦੀ ਹੈ, ਪਰ ਉਹ ਇੱਕਦਮ ਜਿਸ ਤਰ੍ਹਾਂ ਇਹ ਹੁੰਦੀ ਹੈ ਜਿਵੇਂ ਪਾਣੀ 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 ਜਿਹੀ ਛੱਡ ਜਾਂਦੀ ਹੈਗੀ ਆ, ਉਹ ਏਡੀ ਵਧੀਆ ਨਹੀਂ ਬਣਦੀ ਹੈਗੀ। ਆਹ ਜਿਹੜੀ ਨੈਚੁਰਲ ਤਰੀਕੇ ਦੇ ਨਾਲ ਆਪਾਂ ਚੀਜ਼ ਬਣਾਉਂਦੇ ਹੈਗੇ ਆ ਨਾ, ਇਹਦਾ ਵੱਖਰਾ ਹੀ ਟੇਸਟ ਹੈਗਾ। ਇਹ ਕੁੱਟੇ ਗਏ ਹੁਣ ਆਪਣੇ ਪਿਆਜ਼। ਹਾਂਜੀ, ਤੇ ਇਹ ਹੁਣ ਆਪਣੇ ਪਿਆਜ਼ ਜਿਹੜੇ ਉਹ ਮਿਕਸ ਹੋ ਗਏ ਆ ਚੰਗੀ ਤਰ੍ਹਾਂ। ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਟਮਾਟਰ। ਆਹ ਲਓ ਜੀ, ਟਮਾਟਰ ਪਾ ਤੇ। ਟਮਾਟਰ ਵੀ ਆਪਣੀ ਮਰਜ਼ੀ ਨਾਲ ਤੁਸੀਂ ਜਿੰਨੇ ਮਰਜ਼ੀ ਪਾ ਸਕਦੇ ਜੋ। ਆਪਾਂ ਤੇ ਦੋ ਜਣੇ ਨੇ ਖਾਣੀ ਹੈਗੀ ਆ, ਇਸ ਕਰਕੇ ਆਪਾਂ ਥੋੜ੍ਹੀ ਜਿਹੀ ਕੁੱਟੀ ਹੈਗੀ ਆ। ਆਪਣੇ ਹਿਸਾਬ ਦੇ ਨਾਲ ਤੁਸੀਂ ਵੱਧ ਘੱਟ ਜਿੰਨੀ ਮਰਜ਼ੀ ਕੁੱਟ ਸਕਦੇ ਹੈਗੇ ਜੀ। ਬਾਕੀ ਇਹ ਨੈਚੁਰਲ ਤਰੀਕੇ ਦੀ ਜਿਹੜੀ ਹੈਗੀ ਆ ਚੀਜ਼ ਬਣੀ, ਇਹ ਬਹੁਤ ਟੇਸਟੀ ਬਣਦੀ ਹੈਗੀ ਆ ਚੀਜ਼। ਇਹਨੂੰ ਖਾ ਕੇ ਵੇਖੋ ਤੇ ਮਜ਼ਾ ਹੀ ਮਜ਼ਾ। ਬਾਕੀ ਪਰੌਂਠੀ ਹੋਵੇ, ਰੋਟੀ ਚੋਪੜੀ ਹੋਵੇ ਇਹ ਦੇਸੀ ਘਿਓ ਦੇ ਨਾਲ, ਤੇ ਉਹ ਹੋਰ ਵੀ ਜ਼ਿਆਦਾ ਵਧੀਆ ਲੱਗਦੀ ਹੈਗੀ ਆ ਮੈਨੂੰ। ਤੇ ਮੇਰੀ ਮਰਜ਼ੀ ਹੋਵੇ ਤੇ ਮੈਂ ਚੋਪੜੀ ਲੈਂਦੀ ਰੋਟੀ, ਨਹੀਂ ਤੇ ਨਹੀਂ। ਤੇ ਬਾਕੀ ਤੁਸੀਂ ਪਰੌਂਠੀ ਨਾਲ ਵੀ ਇਹਨੂੰ ਖਾ ਸਕਦੇ ਹੋ, ਸਿੰਪਲ ਪਰੌਂਠੀ ਦੇ ਨਾਲ ਉੱਦਾਂ ਹੀ ਦਹੀਂ ਲਓ ਨਾਲ, ਤੇ ਦੁਪਹਿਰ ਦਾ ਨਾਸ਼ਤਾ ਹੋ ਗਿਆ। ਤੇ ਜੇ ਕਿਸੇ ਜੀ ਕਰਦਾ ਸਬਜ਼ੀ ਖਾਓ, ਉਹ ਆਪਾਂ ਕੋਈ ਬੰਦਸ਼ ਨਹੀਂ ਹੈਗੀ। ਬਾਕੀ ਹਾਂਜੀ, ਆਹ ਦੇਖ ਲਓ, ਕੁੱਟ ਕੇ ਤਿਆਰ ਹੋ ਗਈ ਹੈਗੀ ਵਧੀਆ। ਇਹਨੂੰ ਆਪਾਂ ਐ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈਗਾ ਵਾ। ਹੁਣ ਆਪਣੀ ਮਰਜ਼ੀ ਨਾਲ ਖਾਓ, ਤੇ ਭਾਵੇਂ 2 ਦਿਨ ਰੱਖ ਕੇ ਖਾਓ ਤੇ ਭਾਵੇਂ ਇੱਕੋ ਦਿਨ 'ਚ ਖਤਮ ਕਰ ਦਿਓ, ਇਹ ਤੁਹਾਡੀ ਮਰਜ਼ੀ। ਚਟਨੀ ਕੁੱਟ ਕੇ ਹੋ ਗਈ ਤਿਆਰ, ਤੇ ਜਿਨ੍ਹਾਂ ਨੇ ਖਾਣੀ ਹੈਗੀ ਆ, ਉਹ ਆ ਸਕਦੇ ਹੈਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਲੋ, ਹਾਂਜੀ, ਆਪਾਂ ਦੁਪਹਿਰ ਦਾ ਖਾਣਾ ਖਾਣ ਲੱਗੇ ਚਟਨੀ ਦੇ ਨਾਲ। ਆਜੋ ਖਾ ਲਓ ਜਿਹਨੇ ਖਾਣਾ ਹੈ। ਮੈਨੂੰ ਤਾਂ ਬੜੀ ਭੁੱਖ ਲੱਗੀ ਚਟਨੀ ਦੇਖ ਕੇ।